ਅਕਸ਼ੇ ਕੁਮਾਰ ਦੀ ਫਿਲਮ ‘ਮਹਾਰਿਸ਼ੀ’ ਦੇ ਵਿਰੋਧ 'ਚ ਅਪਰਾ ਪਿੰਡ 'ਚ ਰੋਸ ਪ੍ਰਦਰਸ਼ਨ, ਗੁਰੂ ਮਹਾਰਾਜ ਵਾਲਮੀਕ ਭਾਈਚਾਰੇ ਵੱਲੋਂ ਸਰਕਾਰ ਨੂੰ ਫਿਲਮ ਬੈਨ ਕਰਨ ਦੀ ਬੇਨਤੀ। ਫਿਲੌਰ ਸ਼ਹਿਰ ਨਾਲ ਲੱਗਦੇ ਪਿੰਡ ਅਪਰਾ ਵਿਖੇ ਅੱਜ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਅਕਸ਼ੇ ਕੁਮਾਰ ਦੀ ਨਵੀਂ ਰਿਲੀਜ਼ ਫਿਲਮ ‘ਮਹਾਰਿਸ਼ੀ’ ਵਿੱਚ ਵਰਤੀ ਗਈ ਭੱਦੀ ਸ਼ਬਦਾਵਲੀ ਦੇ ਵਿਰੋਧ 'ਚ ਕੀਤਾ ਗਿਆ। ਪਿੰਡ ਅਪਰਾ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਪੂਰੀ ਮਾਰਕੀਟ ਵਿੱਚ ਧਾਰਮਿਕ ਭਾਈਚਾਰੇ ਵੱਲੋਂ ਇਕਜੁੱਟ ਹੋ ਕੇ ਰੋਸ ਮੁਜ਼ਾਹਰਾ ਕੱਢਿਆ ਗਿਆ। ਇਸ ਰੋਸ ਪ੍ਰਦਰਸ਼ਨ ਦੀ ਅਗਵਾਈ ਦੀਪਕ ਕੁਮਾਰ ਵੱਲੋਂ ਕੀਤੀ ਗਈ, ਜਿਸ ਦੌਰਾਨ ਅਕਸ਼ੇ ਕੁਮਾਰ ਦੇ ਵਿਰੁੱਧ ਤੇਜ਼ ਨਾਅਰੇਬਾਜ਼ੀ ਕੀਤੀ ਗਈ ਅਤੇ ਅਕਸ਼ੇ ਕੁਮਾਰ ਮੁਰਦਾਬਾਦ ਦੇ ਨਾਅਰੇ ਗੂੰਜੇ। ਪ੍ਰਦਰਸ਼ਨਕਾਰੀਆਂ ਨੇ ਸੈਂਟਰ ਗਵਰਨਮੈਂਟ ਨੂੰ ਸਖਤ ਬੇਨਤੀ ਕੀਤੀ ਕਿ ਇਸ ਫਿਲਮ ਨੂੰ ਤੁਰੰਤ ਬੈਨ ਕੀਤਾ ਜਾਵੇ। ਭਾਈਚਾਰੇ ਨੇ ਚੇਤਾਵਨੀ ਦਿੱਤੀ ਕਿ ਜੇਕਰ ਫਿਲਮ ਨੂੰ ਥੀਏਟਰਾਂ ਵਿੱਚ ਦਿਖਾਇਆ ਗਿਆ ਤਾਂ ਦੇਸ਼ ਭਰ ਦੇ ਹਰ ਥੀਏਟਰ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਆਓ ਵੇਖਦੇ ਹਾਂ ਅਪਰਾ ਪਿੰਡ ਤੋਂ ਸਾਡਾ ਇਹ ਖਾਸ ਰਿਪੋਰਟ ਪੱਤਰਕਾਰ ਰਮਨ ਮਾਹੀ ਨਾਲ ਗਗਨਦੀਪ ਸਿੰਘ ਦੀ Doaba Public News ਵੱਲੋਂ।
ਮੁਰਦਾਬਾਦ! ਇਹ ਫਿਲਮ ਬੈਨ ਕਰੋ। ਅਕਸ਼ੇ ਕੁਮਾਰ ਮੁਰਦਾਬਾਦ! ਇਹ ਫਿਲਮ ਬੈਨ ਕਰੋ। ਅਕਸ਼ੇ ਕੁਮਾਰ ਮੁਰਦਾਬਾਦ! ਅਕਸ਼ੇ ਫਿਲਮ ਬੈਨ ਕਰੋ। ਅਕਸ਼ੇ ਫਿਲਮ ਬੈਨ ਕਰੋ। ਅਕਸ਼ੇ ਕੁਮਾਰ ਮੁਰਦਾਬਾਦ! ਅਕਸ਼ੇ ਕੁਮਾਰ ਮੁਰਦਾਬਾਦ!
ਅੱਜ ਸਰ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ ਵਾ ਪੂਰੇ ਪਿੰਡ ਦੇ ਵਿੱਚ, ਕੀ ਮਾਮਲਾ ਕੀ ਹੈ ਜੀ ਪੂਰਾ?
ਸਰ, ਜਿਹੜੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਆ, ਉਹਨਾਂ ਦੀ ਜਿਹੜੀ ਛਵੀ ਆ ਬਹੁਤ ਖਰਾਬ ਦਿਖਾਈ ਗਈ ਆ। ਮਹਾਰਿਸ਼ੀ ਵਾਲਮੀਕੀ ਇੱਕ ਬਾਲੀਵੁੱਡ ਦੇ ਐਕਟਰ ਅਕਸ਼ੇ ਕੁਮਾਰ ਵੱਲੋਂ ਫਿਲਮ ਕੀਤੀ ਗਈ ਆ, ਜਿਹਦੇ ਵਿੱਚ ਸਾਡਾ ਰੋਸ ਮਾਰਚ ਇਸ ਗੱਲ ਦਾ ਵਾ ਕਿ ਇੱਕ ਤਾਂ ਉਹਨਾਂ ਨੇ ਉਹਨਾਂ ਦਾ ਰੂਪ ਧਾਰਨ ਕੀਤਾ ਵਾ, ਦੂਜਾ ਕਿ ਜਿਹੜਾ ਸਾਡਾ ਇਤਿਹਾਸ ਆ, ਜਿਹਦੇ ਕਰਕੇ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਨੂੰ ਸ੍ਰਿਸ਼ਟੀਕਰਤਾ ਕਹਿੰਦੇ ਆ, ਜਿਹਦੇ ਵਿੱਚ ਉਹ ਸ਼ਲੋਕ ਲਿਖਿਆ ਗਿਆ, ਅਗਨੀ ਨ ਜਲ ਨ ਧਰਤੀ ਆਕਾਸ਼ ਥਾ, ਸਰਵ ਪ੍ਰਥਮ ਜਬ ਪ੍ਰਗਟ ਹੁਆ ਵਾਲਮੀਕੀ ਪ੍ਰਕਾਸ਼ ਥਾ। ਵਾਲਮੀਕੀ ਮਹਾਰਾਜ ਤਾਂ ਉਸ ਟਾਈਮ ਪ੍ਰਗਟ ਹੋਏ ਸੀ ਜਿਸ ਟਾਈਮ ਦੁਨੀਆ ਤੇ ਕੁਛ ਨਹੀਂ ਸੀਗਾ, ਤੇ ਇਹਨਾਂ ਨੇ ਉਹਨਾਂ ਦਾ ਰੂਪ ਧਾਰਨ ਕੀਤਾ ਤੇ ਫਿਰ ਇਹਦੇ ਵੀ ਮਾੜੀ ਸ਼ਬਦਾਵਲੀ ਵਰਤੀ ਆ। ਇਹ ਕਹਿੰਦੇ ਕਿ ਮੈਂ ਚੋਰੀਆਂ ਠੱਗੀਆਂ ਕਰਦਾ ਆ ਤੇ ਨਾਰਦ ਮੁਨੀ ਨੇ ਮੈਨੂੰ ਬਾਅਦ ਵਿੱਚ ਚੰਗੇ ਰਾਹ ਤੇ ਪਾਇਆ, ਜਦ ਕਿ ਨਾਰਦ ਮੁਨੀ ਬਹੁਤ ਸਾਲ ਬਾਅਦ ਆਇਆ ਤੇ ਭਗਵਾਨ ਵਾਲਮੀਕੀ ਮਹਾਰਾਜ ਤਾਂ ਹਰੇਕ ਜਦੋਂ ਵੀ ਦੁਨੀਆ ਦੇ ਵਿੱਚ ਨਵੇਂ ਯੁੱਗ ਆਏ ਆ ਉਦੋਂ ਉਦੋਂ ਆਏ ਆ ਤੇ ਉਹਨਾਂ ਨੇ ਉਦੋਂ ਉਦੋਂ ਆ ਕੇ ਸਮਾਜ ਸੁਧਾਰ ਕੀਤਾ। ਤੇ ਸਾਡਾ ਇਹ ਵਿਰੋਧ ਆ ਕਿ ਜਿਹੜੀ ਇਹ ਛਵੀ ਬਣਾਈ ਗਈ ਆ, ਕਿਉਂਕਿ ਕਿਸੇ ਵੀ ਪਰਮਾਤਮਾ ਦਾ ਜਿਹੜਾ ਰੂਪ ਆ ਆਮ ਇਨਸਾਨ ਨਹੀਂ ਲੈ ਸਕਦਾ। ਕਿਹੜੇ ਧਰਮ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿਸੇ ਭਗਵਾਨ ਦਾ ਰੂਪ ਧਾਰਨ ਕੀਤਾ, ਉਸ ਤੋਂ ਬਾਅਦ ਮਾੜੀ ਸ਼ਬਦਾਵਲੀ ਉਹਦੇ ਲਈ ਵਰਤੀ, ਇਸ ਚੀਜ਼ ਸਾਡੇ ਵਿੱਚ ਰੋਸ ਮਾਰਚ ਹੈ।
ਜਿਵੇਂ ਦੇਖਿਆ ਜਾਂਦਾ ਵਾ, ਸੈਂਸਰ ਬੋਰਡ ਵੱਲੋਂ ਇਸ ਫਿਲਮ ਨੂੰ ਲੈ ਕੇ ਉਹਨੂੰ ਪਾਸ ਕੀਤਾ ਜਾਂਦਾ ਵਾ ਤੇ ਕਿਤੇ ਨਾ ਕਿਤੇ ਦੇਖਣ ਨੂੰ ਲੱਗਦਾ ਉਹਨਾਂ ਦੀ ਕਿਤੇ ਨਾ ਕਿਤੇ ਕੋਈ ਗਲਤੀ ਹੋ ਸਕਦੀ ਹੈ।
ਬਿਲਕੁਲ ਸਰ, ਜਦੋਂ ਮੈਂ ਇਹ ਦੇਖੀ ਸੀ, ਇਹਦਾ ਟ੍ਰੇਲਰ ਦੇਖਿਆ ਸੀ, ਮੈਂ ਉਦੋਂ ਇੱਕ ਵੀਡੀਓ ਪੋਸਟ ਕੀਤੀ ਸੀਗੀ ਕਿ ਜਿਹੜਾ ਸੈਂਸਰ ਬੋਰਡ ਆ, ਜਦੋਂ ਵੀ ਕਿਸੇ ਧਰਮ ਦੇ ਰਿਲੇਟਡ ਆਪਾਂ ਕੋਈ ਵੀਡੀਓ ਜਾਂ ਕੋਈ ਐਕਟ ਕਰਦੇ ਆ, ਆਪਾਂ ਉਸ ਸਮਾਜ ਦੇ ਨਾਲ ਕਿਉਂ ਨਹੀਂ ਡਿਸਕਸ਼ਨ ਕਰਦੇ?
ਆਪਾਂ ਬੈਠ ਕੇ ਉਹਨਾਂ ਬੰਦਿਆਂ ਨਾਲ ਡਿਸਕਸ ਕਰੀਏ ਕਿ ਤੁਹਾਡੇ ਇਤਿਹਾਸ ਤੇ ਅਸੀਂ ਫਿਲਮ ਬਣਾ ਰਹੇ ਹਾਂ, ਇਸ ਇਤਿਹਾਸ ਦੇ ਨਾਲ ਤੁਹਾਨੂੰ ਕੋਈ ਇਤਰਾਜ਼ ਹੈ ਕਿਸੇ ਗੱਲ ਤੋਂ, ਤਾਂ ਅਸੀਂ ਉਸ ਚੀਜ਼ ਨੂੰ ਕੱਟ ਕਰੀਏ। ਪਰ ਹੁੰਦਾ ਕੀ ਹੈ, ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੇ ਜਾਂਦੇ ਆ, ਉਹਦੇ ਵਿਊਜ਼ ਵੱਧ ਜਾਂਦੇ ਆ, ਪਾਪੂਲੈਰਿਟੀ ਮਿਲ ਜਾਂਦੀ ਆ, ਫਿਰ ਉਹਨੂੰ ਵਿਵਾਦ ਬਣਾਇਆ ਜਾਂਦਾ, ਜਦਕਿ ਸਰਕਾਰਾਂ ਤੇ ਸੈਂਸਰ ਬੋਰਡ ਇਸ ਚੀਜ਼ ਬਾਰੇ ਪਹਿਲਾਂ ਨਹੀਂ ਸੋਚਦੇ।
ਤੇ ਅੱਛਾ ਚਲੋ, ਫਿਲਮ ਫਿਲਮਾਂ ਹਾਊਸਾਂ ਤੇ ਪਹੁੰਚ ਜਾਂਦੀ ਹੈ ਤੇ ਉਹ ਕੀ ਤੁਹਾਡਾ ਕੀ ਹੋਏਗਾ ਉਸ ਤੋਂ ਬਾਅਦ?
ਨਹੀਂ ਸਰ, ਸਾਡੀ ਇਹੀ ਮੰਗ ਆ ਕਿ ਇਸ ਫਿਲਮ ਤੇ ਬੈਨ ਕੀਤਾ ਜਾਵੇ।
ਕੀ ਕੀਤਾ ਜਾਊਗਾ ਤੁਹਾਡੇ ਵੱਲੋਂ?
ਜੇ ਇਹ ਸੈਂਸਰ ਬੋਰਡ ਸਿਨੇਮਿਆਂ ਤੱਕ ਪਹੁੰਚਾਉਂਦੇ ਆ ਤੇ ਅਸੀਂ ਭਾਰੀ ਸੰਗਠਨਾਂ ਦੇ ਨਾਲ ਰਲ ਕੇ ਇਹਦਾ ਵਿਰੋਧ ਕਰਾਂਗੇ, ਇਹ ਫਿਲਮ ਅਸੀਂ ਨਹੀਂ ਲੱਗਣ ਦੇਵਾਂਗੇ।
ਠੀਕ ਹੈ ਜੀ।
ਜੈ ਭੀਮ, ਜੈ ਭਾਰਤ। ਅੱਜ ਜੋ ਅਸੀਂ ਇਸ ਰੋਸ ਮੁਜ਼ਾਹਰਾ ਕਰਨਾ ਹੈ ਨਾ, ਉਹ ਪਿੰਡ ਦੀ ਪੰਚਾਇਤ ਵੱਲੋਂ, ਭਗਵਾਨ ਵਾਲਮੀਕੀ ਸਭਾਵਾਂ ਵੱਲੋਂ, ਅੰਬੇਦਕਰ ਸਭਾਵਾਂ ਵੱਲੋਂ, ਗੁਰੂ ਰਵਿਦਾਸ ਸਭਾਵਾਂ ਵੱਲੋਂ ਇਸ ਕਰਕੇ ਕਰ ਰਹੇ ਹਾਂ ਕਿ ਜੋ ਇਹ ਅਕਸ਼ੇ ਕੁਮਾਰ ਨੇ ਫਿਲਮ ਬਣਾਈ ਆ ਮਹਾਰਿਸ਼ੀ ਵਾਲਮੀਕੀ, ਉਹਦੇ ਵਿੱਚ ਉਹਨਾਂ ਨੇ ਸਾਡੇ ਗੁਰੂ ਦਾ ਨਾ ਇੱਕ ਤਾਂ ਉਹਨਾਂ ਨੇ ਉਹਨਾਂ ਦਾ ਅਵਤਾਰ ਧਾਰਿਆ ਆ, ਉਹ ਵੀ ਸਾਨੂੰ ਬਹੁਤ ਦੁੱਖ ਲੱਗਿਆ, ਕਿਉਂਕਿ ਸਾਡੇ ਗੁਰੂ ਮਹਾਰਾਜ ਦਾ ਜਿਹੜਾ ਅਵਤਾਰ ਧਾਰਨਾ ਉਹ ਕਿਸੇ ਆਮ ਇਨਸਾਨ ਦੇ ਹੱਕ ਵੱਸ ਦੀ ਗੱਲ ਨਹੀਂ ਹੈਗੀ ਆ। ਦੂਜਾ ਉਹਨਾਂ ਨੇ ਉਹਦੇ ਵਿੱਚ ਜਿਹੜੀ ਗਲਤ ਸ਼ਬਦਾਵਲੀ ਕੀਤੀ ਆ, ਉਹਦੇ ਵਿੱਚ ਸਾਡੀਆਂ ਜਿਹੜੀਆਂ ਮਤਲਬ ਮਨਾਂ ਨੂੰ, ਦਿਲਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਆ, ਜਿਹਦੇ ਵਿਰੋਧ ਵਿੱਚ ਅਸੀਂ ਚਾਹੁੰਦੇ ਹਾਂ ਕਿ ਇਸ ਫਿਲਮ ਨੂੰ ਇੱਥੇ ਬੈਨ ਕੀਤਾ ਜਾਣਾ ਚਾਹੀਦਾ। ਸੈਂਸਰ ਬੋਰਡ ਤੋਂ ਇਹੀ ਮੰਗ ਕਰਦੇ ਹਾਂ। ਦੂਜਾ ਅਸੀਂ ਇਹ ਚਾਹੁੰਦੇ ਹਾਂ ਕਿ ਮਤਲਬ ਅੱਗੇ ਪਿਛਲੇ ਕਈਆਂ ਸਾਲ, ਸੈਂਕੜਿਆਂ ਸਾਲਾਂ ਤੋਂ ਸਾਡੇ ਸਮਾਜ ਨੂੰ ਹਮੇਸ਼ਾ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਜਿਹੜੀਆਂ ਕਿ ਇਹਨਾਂ ਦੀਆਂ ਹਾਲੇ ਤੱਕ ਵੀ ਇਹ ਕੋਝੀਆਂ ਚਾਲਾਂ ਨਹੀਂ ਠੀਕ ਹੋ ਰਹੀਆਂ। ਅਸੀਂ ਇਸ ਫਿਲਮ ਦਾ ਵਿਰੋਧ ਕਰਾਂਗੇ ਤੇ ਉਹਦੇ ਵਿਰੋਧ ਦੇ ਵਜੋਂ ਅੱਜ ਅਪਰੇ ਦੇ ਵਿੱਚ ਰੋਸ ਮਾਰਚ ਤੇ ਰੋਸ ਮੁਜ਼ਾਹਰਾ ਕਰਾਂਗੇ ਜੀ।
ਤੇ ਕਿਹੜੇ ਕਿਹੜੇ ਪਾਸੋਂ ਤੋਂ ਰੋਸ ਮੁਜ਼ਾਹਰਾ ਕੀਤਾ ਗਿਆ ਹੁਣ ਇਸ ਟਾਈਮ, ਕਿਹੜੇ ਕਿਹੜੇ ਹਲਕੇ ਦੇ ਵਿੱਚ ਕੀਤਾ ਗਿਆ?
ਇਹ ਫਿਲਹਾਲ ਸਾਡੇ Phillaur ਹਲਕੇ ਵਿੱਚ, ਸਾਡਾ ਅਪਰੇ ਦੇ ਪਿੰਡ ਦੇ ਵਿੱਚ ਅਸੀਂ ਸ਼ੁਰੂ ਕਰਨ ਲੱਗੇ ਹਾਂ ਜੀ, ਤੇ ਬਾਕੀ ਵੀ ਵਾਲਮੀਕੀ ਸਭਾਵਾਂ, ਅੰਬੇਦਕਰ ਸਭਾਵਾਂ ਲੁਧਿਆਣੇ ਵਿੱਚ ਤੇ ਹੋਰ ਵੀ ਕਈਆਂ ਜ਼ਿਲ੍ਹਿਆਂ 'ਚ ਵੱਖ-ਵੱਖ ਕਰ ਰਹੀਆਂ ਜੀ।
ਅਗਲੀ ਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਨੀਤੀ, ਜਦ ਤੱਕ ਅਸੀਂ ਅਕਸ਼ੇ ਫਿਲਮ ਬੰਦ ਨਹੀਂ ਕਰਦੇ, ਉਦ ਤੱਕ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਤੇ ਅਸੀਂ ਇਹਨੂੰ ਫਿਲਮ ਨੂੰ ਬੰਦ ਕਰਨ ਲਈ ਸਿਨੇਮਿਆਂ ਮੂਹਰੇ ਵੀ ਧਰਨੇ ਲਾਵਾਂਗੇ ਜੀ।
ਠੀਕ ਹੈ।
ਹਰ ਹਰ ਵਾਲਮੀਕੀ, ਜੈ ਕਬੀਰ, ਜੈ ਰਵਿਦਾਸ। ਸਭ ਤੋਂ ਪਹਿਲਾਂ ਤਾਂ ਜਿਹੜਾ ਅਕਸ਼ੇ ਕੁਮਾਰ ਆ, ਉਹਨੂੰ ਇਹ ਗੱਲ ਨੂੰ ਸੋਚਣਾ ਚਾਹੀਦਾ ਕਿ ਇਹ ਜੁਗੋ ਜੁਗ ਅਟਲ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਆ। ਮੈਨੂੰ ਉਮੀਦ ਆ ਵੀ ਕੋਈ ਵੀ ਇਨਸਾਨ ਧਰਤੀ ਤੇ ਨਹੀਂ ਆਇਆ ਸੀ ਜਦੋਂ ਉਹ ਪ੍ਰਗਟ ਹੋਏ। ਫਿਰ ਇੰਨੀ ਮਾੜੀ ਛਵੀ ਜਿਹੜੀ ਉਹਦੀ ਦਿਖਾਲਣੀ ਬਹੁਤ ਮੰਦਭਾਗੀ ਆ। ਅਸੀਂ ਉਹਦਾ ਵਿਰੋਧ ਕਰਾਂਗੇ, ਪੁਰਜ਼ੋਰ ਵਿਰੋਧ ਕਰਾਂਗੇ ਜਿੱਥੇ ਤੱਕ ਸਾਡੇ ਕੋਲ ਹੋਇਆ। ਤੇ ਇਸ ਗੱਲ ਦੀ ਅਕਸ਼ੇ ਕੁਮਾਰ ਜੇ ਹੁਣੇ ਮਾਫੀ ਮੰਗ ਲੈਂਦਾ ਤਾਂ ਵਧੀਆ ਗੱਲ ਆ, ਨਹੀਂ ਮੰਗੂਗਾ ਤਾਂ ਫਿਰ ਅਸੀਂ ਵਿਰੋਧ।
ਇਹ ਦੇਖਿਆ ਜਾਂਦਾ ਇਹ ਰਮਾਇਣ ਦਾ ਰਮਾਇਣ ਲਿਖੀ ਗਈ ਸੀਗੀ ਇਹਨਾਂ ਵੱਲੋਂ, ਵਾਲਮੀਕੀ ਜੀ ਵੱਲੋਂ, ਤੇ ਕਿਤੇ ਨਾ ਕਿਤੇ ਦੇਖਿਆ ਹੁਣ ਰਾਮ ਦੇ ਦੁਸਹਿਰਾ ਵੀ ਆ ਰਿਹਾ ਵਾ, ਕੋਈ ਇਸ਼ਾਰਾ ਤਾਂ ਨਹੀਂ ਹੈ ਇਸ ਨੂੰ ਲੈ ਕੇ?
ਇਹ ਹੋ ਸਕਦੀਆਂ ਚਾਲਾਂ ਵੀ ਹੋ ਸਕਦੀਆਂ। ਇਸ ਚਾਲ ਨੂੰ ਸਮਝਣ ਦੀ ਸਾਨੂੰ ਲੋੜ ਪੈਣੀ ਹੈ। ਅਸੀਂ ਸਾਰੇ ਸੰਗਠਨ ਇਕੱਠੇ ਹੋ ਕੇ ਇਹਦਾ ਪੁਰਜ਼ੋਰ ਵਿਰੋਧ ਵੀ ਕਰਾਂਗੇ, ਉਸ ਚਾਲ ਨੂੰ ਸਮਝਾਂਗੇ ਵੀ ਕਿੱਥੇ ਤਾਈਂ ਇਹਨਾਂ ਦੀ ਪਹੁੰਚ ਹੈ।
ਅਸੀਂ ਵੀ ਚਲੋ ਪੂਰਾ ਜ਼ੋਰ ਲਗਾਵਾਂਗੇ ਵੀ ਜਿੱਥੇ ਤੱਕ ਸਾਡਾ ਜ਼ੋਰ ਲੱਗੂਗਾ। ਅਸੀਂ ਤਾਂ ਸਾਰੀ ਸੰਸਥਾ ਨੂੰ, ਜਿੰਨੀਆਂ ਵੀ ਸਾਡੀਆਂ ਸੰਸਥਾ ਆ ਐਸਸੀ ਸਮਾਜ ਦੀਆਂ, ਸਭ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਪੁਰਜ਼ੋਰ ਵਿਰੋਧ ਕਰੋ ਤੁਸੀਂ, ਇਹ ਫਿਲਮ ਨਹੀਂ ਲੱਗਣੀ ਚਾਹੀਦੀ।
ਠੀਕ ਹੈ।